ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪਾਂ ਕੱਲ੍ਹ ਛੇ Poh ਦਾ ਇਤਿਹਾਸ ਪੜ੍ਹਿਆ ਸੀਗਾ ਕਿ ਕਿਵੇਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਤੇ ਕਿਵੇਂ ਉੱਥੋਂ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਤੁਰ ਕੇ ਕੋਟਲਾ ਨਿਹੰਗ ਖਾਂ ਪਹੁੰਚਦੇ ਹਨ। ਸੋ ਅੱਜ ਸੱਤ Poh ਦਾ ਇਤਿਹਾਸ ਕਲਗੀਧਰ ਜੀ ਦਾ ਕੋਟਲਾ ਨਿਹੰਗ ਖਾਂ ਤੋਂ ਚਮਕੌਰ ਸਾਹਿਬ ਤੱਕ ਦਾ ਇਤਿਹਾਸ ਹੈ। ਸੋ ਆਓ ਅੱਜ ਇਸ ਇਤਿਹਾਸ ਨਾਲ ਜੁੜੀਏ। ਸਰਸਾ ਦੇ ਕਿਨਾਰੇ ਵਾਪਰੇ ਸਾਰੇ ਭਾਣੇ ਤੋਂ ਬਾਅਦ ਸੱਤ Poh ਦੇ ਦਿਨ ਚੜ੍ਹਾਅ ਦੇ ਵੇਲੇ ਸਤਿਗੁਰੂ ਜੀ ਨੂੰ ਹਰ ਹੀਲੇ ਜਿੰਦਾ ਫੜਨ ਜਾਂ ਖਤਮ ਕਰਨ ਦੇ ਮਨਸ਼ੇ ਨਾਲ ਦੁਸ਼ਮਣੀ ਜਾਂ ਮੁਗਲ ਦੀਆਂ ਫੌਜਾਂ ਹਰਲ ਹਰਲ ਕਰਦੀਆਂ ਫਿਰ ਰਹੀਆਂ ਸਨ। ਗੁਰੂਦੇਵ ਪਿਤਾ ਜੀ ਦੀ ਸਥਿ- ਦ੍ਰਿਸ਼ਟੀ ਵਿੱਚ ਇਸ ਵਕਤ ਰੋਪੜ ਦੇ ਬਾਹਰ-ਬਾਰ ਦਾ ਕੋਟਲਾ ਨਿਹੰਗ ਖਾਂ ਦਾ ਸਥਾਨ ਆਇਆ। ਇਤਿਹਾਸ ਤੋਂ ਪਤਾ ਚੱਲਦਾ ਹੈ ਕਿ ਨਿਹੰਗ ਖਾਂ ਪਠਾਨ ਦਾ ਪਰਿਵਾਰ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੀ। ਸ਼ਾਹ ਗਜਨਵੀ ਦੀ ਕੁਲ ਦਾ ਵੱਡੀਕਾ ਨਿਹੰਗ ਖਾਂ ਦਾ ਪਿਤਾ ਭਾਈ ਨੌਰੰਗ ਖਾਂ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੇਵਕ ਸੀ। ਇਸ ਤਰ੍ਹਾਂ ਭਾਵੇਂ ਇਹ ਪਰਿਵਾਰ ਗੁਰੂ ਘਰ ਦਾ ਸ਼ਰਧਾਲੂ ਤਾਂ ਪਹਿਲਾਂ ਤੋਂ ਹੀ ਸੀਗਾ ਜਾਂ ਪਹਿਲੇ ਗੁਰੂ ਸਾਹਿਬਾਨ ਤੋਂ ਹੀ ਸੀ, ਪਰ ਸਤਿਗੁਰੂ ਜੀ ਦੇ ਚਰਨਾਂ ਉੱਪਰ ਨਿਹੰਗ ਖਾਂ ਦੀ ਹੋਰ ਦ੍ਰਿੜਤਾ ਉਸ ਸਮੇਂ ਬਣੀ ਜਦੋਂ ਗੁਰੂਦੇਵ ਜੀ ਸੰਮਤ ਸਤਾਰਾਂ ਸੌ ਪੰਤਾਲੀ ਬਿਕਰਮੀ ਨੂੰ ਭੰਗਾਣੀ ਦਾ ਯੁੱਧ ਜਿੱਤ ਕੇ ਪੌਂਟਾ ਸਾਹਿਬ ਤੋਂ ਵਾਪਸ ਅਨੰਦਪੁਰ ਆ ਰਹੇ ਸਨ। ਤਦ ਅਨੇਕਾਂ ਸੰਗਤਾਂ ਨੂੰ ਉਤਾਰਦੇ ਹੋਏ ਜਦ ਗੁਰੂ ਸਾਹਿਬ ਰੋਪੜ ਦੇ ਬਾਹਰ-ਬਾਰ ਪੁੱਜੇ ਤਾਂ ਇੱਥੇ ਇੱਕ ਭੱਠਾ ਚੱਲ ਰਿਹਾ ਸੀ। ਨਜ਼ਦੀਕ ਹੀ ਇਹਦੇ ਇੱਕ ਦਰੱਖਤਾਂ ਦੀ ਝੰਗੀ ਸੀ। ਝੰਗੀ ਵਿੱਚ ਟਿਕਾਣਾ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਨੇ ਭੱਠੇ ਉੱਤੇ ਕੰਮ ਕਰ ਰਹੇ ਮਜ਼ਦੂਰਾਂ ਨੂੰ ਪੁੱਛਿਆ ਕਿ ਕੋਈ ਥਾਂ ਦੱਸੋ, ਅਸੀਂ ਕੁਝ ਆਰਾਮ ਕਰ ਸਕੀਏ। ਮੂਰਖ ਲੋਕਾਂ ਨੇ ਸਤਿਗੁਰੂ ਜੀ ਨੂੰ ਬੋਲਦੇ ਹੋਏ ਮਗਦੇ ਭੱਠੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਸਾਡੇ ਪਾਸ ਤਾਂ ਇਹੋ ਹੀ ਜਗ੍ਹਾ ਹੈ, ਇਸ ਉੱਪਰ ਹੀ ਵਿਸਰਾਮ ਕਰ ਲਓ। ਗੁਰੂ ਜੀ ਨੇ ਦਗ ਦਗ ਕਰਦੇ ਭੱਠੇ ਉੱਪਰ ਨੀਲੇ ਘੋੜੇ ਨੂੰ ਚਾੜ੍ਹ ਦਿੱਤਾ। ਤਦ ਇਹ ਬਲਦਾ ਭੱਠਾ ਸ਼ਾਂਤ ਹੋ ਗਿਆ। ਗੁਰੂ ਦੇਵ ਜੀ ਆਪ ਚਾਦਰ ਵਿਛਾ ਕੇ ਉਸ ਭੱਠੇ ਉੱਪਰ ਬਿਰਾਜ ਗਏ। ਇਸ ਕਰਾਮਾਤ ਨੂੰ ਵੇਖ ਕੇ ਭੱਠੇ ਦੇ ਮਜ਼ਦੂਰਾਂ ਨੇ ਆਪਣੇ ਮਾਲਕ ਨੂੰ ਜਾ ਖਬਰ ਕੀਤੀ। ਉਹ ਵੀ ਇਸ ਕਾਮਲ ਫਕੀਰ ਦੇ ਦਰਸ਼ਨ ਕਰਨ ਲਈ ਆਪਣੇ ਪਰਿਵਾਰ ਸਮੇਤ ਭੱਜਾ ਆਇਆ ਤੇ ਮਜ਼ਦੂਰਾਂ ਸਮੇਤ ਗੁਰੂ ਜੀ ਦੇ ਚਰਨਾਂ 'ਤੇ ਸਿਰ ਰੱਖ ਕੇ ਮਾਫੀ ਮੰਗੀ। ਭੱਠੇ ਦੇ ਮਾਲਕ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਆਪ ਜੀ ਦੇ ਘੋੜੇ ਦੇ ਚਰਨ ਭੱਠੇ ਉੱਪਰ ਪੈਣ ਨਾਲ ਮੇਰਾ ਭੱਠਾ ਸ਼ਾਂਤ ਹੋ ਗਿਆ ਹੈ, ਮੇਰੀਆਂ ਇੱਟਾਂ ਕੱਚੀਆਂ ਰਹਿ ਜਾਣੀਆਂ ਹਨ, ਹੁਣ ਮੇਰਾ ਕੀ ਬਣੂ? ਤਾਂ ਗੁਰੂ ਸਾਹਿਬਾਨ ਨੇ ਕਿਹਾ, ਮਖੌਲ ਮਜ਼ਦੂਰਾਂ ਨੇ ਕੀਤਾ ਸੀ, ਇਸ ਵਿੱਚ ਤੇਰਾ ਕੋਈ ਕਸੂਰ ਨਹੀਂ, ਤੇਰੀਆਂ ਇੱਟਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਭੱਠਾ ਸਾਡੀ ਸਦੀਵੀ ਯਾਦ ਬਣੇਗਾ। ਭੱਠੇ 'ਚੋਂ ਜਦੋਂ ਇੱਟਾਂ ਕੱਢ ਕੇ ਵੇਖੀਆਂ ਤਾਂ ਇੱਟਾਂ ਪੱਕੀਆਂ ਹੋਈਆਂ ਸਨ। ਇਹ ਕੌਤਕ ਵੇਖ ਕੇ ਭੱਠਾ ਮਾਲਕ ਤੇ ਮਜ਼ਦੂਰ ਸਤਿਗੁਰ ਦੇ ਚਰਨੀਂ ਲੱਗੇ ਤੇ ਧੰਨ ਕਲਗੀਧਰ, ਧੰਨ ਕਲਗੀਧਰ ਜੀ ਪੁਕਾਰਨ ਲੱਗੇ। ਇਹ ਸਥਾਨ ਉਸ ਦਿਨ ਤੋਂ ਭੱਠਾ ਸਾਹਿਬ ਦੇ ਨਾਂ ਤੋਂ ਜਗਤ ਪ੍ਰਸਿੱਧ ਹੋ ਗਿਆ। ਇਹ ਭੱਠਾ ਕਿਸੇ ਹੋਰ ਦਾ ਨਹੀਂ ਬਲਕਿ ਨਿਹੰਗ ਚੌਧਰੀ ਨਿਹੰਗ ਖਾਂ ਦਾ ਹੀ ਸੀ।
ਇਲਾਕੇ ਦਾ ਨਾਮਵਰ ਚੌਧਰੀ ਹੋਣ ਕਰਕੇ ਅਤੇ ਪਿੰਡ ਵਿਚਲੀ ਗੜ੍ਹੀ ਦਾ ਮਾਲਕ ਹੋਣ ਕਰਕੇ ਇਉਂ ਜਾਪਦਾ ਸ਼ਾਇਦ ਇਤਿਹਾਸਕ ਤੌਰ ਤੇ ਕਹਿ ਲਈਏ ਕਿ ਇਸ ਨਗਰ ਦਾ ਨਾਮ ਵੀ ਸ਼ਾਇਦ ਤਾਂ ਹੀ ਕੋਟਲਾ ਨਿਹੰਗ ਖਾਂ ਹੋਇਆ ਹੋਵੇਗਾ। ਆਪਣੀਆਂ ਭੁੱਲਾਂ ਬਖਸ਼ਾਉਣ ਤੋਂ ਬਾਅਦ ਇਹ ਪਰਿਵਾਰ ਸਤਿਗੁਰੂ ਜੀ ਨੂੰ ਆਪਣੀ ਹਵੇਲੀ ਲੈ ਗਿਆ, ਜਿੱਥੇ ਸਤਿਗੁਰੂ ਜੀ ਨੇ ਸਿੰਘਾਂ ਸਮੇਤ ਪਹਿਲੀ ਵਾਰੀ ਘਰ ਟਿਕਾਣਾ ਕੀਤਾ ਤੇ ਸਾਰੇ ਪਰਿਵਾਰ ਨੇ ਗੁਰੂ ਸਾਹਿਬ ਦੀ ਸੇਵਾ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਹਾਸਲ ਕੀਤੀਆਂ। ਦੂਸਰੀ ਵਾਰ ਗੁਰੂ ਸਾਹਿਬ ਸਤਾਰਾਂ ਸੌ ਇਕਵੰਜਾ ਬਿਕਰਮੀ ਨੂੰ ਨਿਹੰਗ ਖਾਨ ਦੀ ਬੇਨਤੀ ਤੇ ਉਸਦੇ ਲੜਕੇ ਆਲਮ ਖਾਨ ਦੀ ਕੁੜਮਾਈ ਸਮੇਂ ਪਰਿਵਾਰ ਦੇ ਸੱਦੇ ਤੇ ਪਹਿਲਾਂ ਉਹ ਉਸੇ ਭੱਠੇ ਤੇ ਆਏ ਤੇ ਬਾਅਦ ਵਿੱਚ ਪਰਿਵਾਰ ਦੀ ਹਵੇਲੀ ਵਿੱਚ ਚਰਨ ਪਾਉਣ ਗਏ। ਨਿਹੰਗ ਖਾਨ ਦਾ ਕੁੜਮ ਰਾਏ ਕੱਲਾ ਵੀ ਸਤਿਗੁਰੂ ਜੀ ਦਾ ਅਤੀ ਸ਼ਰਧਾਲੂ ਸੀ। ਇਹ ਉਹੀ ਰਾਏ ਕੱਲਾ ਹੈ ਜਿਸ ਨੇ ਮੁਕਤਸਰ ਸਾਹਿਬ ਦੀ ਜੰਗ ਵਿੱਚ ਸਤਿਗੁਰੂ ਜੀ ਨੂੰ ਹਰ ਪ੍ਰਕਾਰ ਦੀ ਮਦਦ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸਨ। ਇਸੇ ਹੀ ਇਤਿਹਾਸ ਤੋਂ ਪਤਾ ਚੱਲਦਾ ਹੈ ਕਿ ਮਾਛੀਵਾੜੇ ਤੋਂ ਜਦੋਂ ਗੁਰੂ ਸਾਹਿਬਾਨ ਜੀ ਨੂੰ ਉਸ ਦੇ ਪੀਏ ਦੇ ਰੂਪ ਵਿੱਚ ਸੁਰੱਖਿਅਤ ਲਾਂਘਾ ਦਿਵਾਇਆ ਸੀਗਾ ਜਾਂ ਦਵਾ ਦਿਵਾਉਣ ਵਾਲੇ ਜਿਹੜੇ ਗਨੀ ਖਾਂ ਅਤੇ ਨਬੀ ਖਾਂ ਸੀਗੇ, ਇਹ ਦੋਵੇਂ ਪਠਾਨ ਭਰਾ ਇਸੇ ਨਿਹੰਗ ਖਾਂ ਦੀ ਭੂਆ ਉਮਰੀ ਦੇ ਪੁੱਤਰ ਸਨ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਫਰਜ਼ੰਦ ਹੋਣ ਦਾ ਮਾਣ ਵੀ ਹੁਕਮਨਾਮਾ ਲਿਖ ਕੇ ਬਖਸ਼ਿਆ ਸੀ। ਇਸ ਤੋਂ ਬਾਅਦ ਸੰਮਤ ਸਤਾਰਾਂ ਸੌ ਉਨਾਹਠ ਬਿਕਰਮੀ ਨੂੰ ਗੁਰੂ ਸਾਹਿਬ ਕੁਰੂਕਸ਼ੇਤਰ ਤੋਂ ਵਾਪਸ ਆਉਂਦੇ ਹੋਏ ਵੀ ਇਸ ਦੇ ਘਰ ਟਿਕੇ ਤੇ ਇਸੇ ਭਾਈ ਨਿਹੰਗ ਖਾਨ ਨੇ ਸੇਵਾ ਕਰਕੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਤੇ ਅੱਜ ਚੌਥੀ ਵਾਰ, ਆਖਰੀ ਵਾਰ ਅੱਜ ਸੱਤ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਗੁਰੂ ਦੇਵ ਪਿਤਾ ਜੀ ਆਪਣਾ ਵਸਦਾ ਰਸਦਾ ਅਨੰਦਪੁਰ ਤਿਆਗ ਕੇ ਚੌਥੀ ਵਾਰ ਭਾਈ ਨਿਹੰਗ ਖਾਨ ਦੇ ਘਰ ਕੋਟਲਾ ਨਿਹੰਗ ਖਾਂ ਪੁੱਜੇ। ਇਸ ਪਰਿਵਾਰ ਨੇ ਆਪਣੀ ਹਵੇਲੀ, ਆਪਣਾ ਘਰ-ਬਾਰ ਸਤਿਗੁਰੂ ਜੀ ਦੀ ਸੇਵਾ ਲਈ ਖੋਲ੍ਹ ਦਿੱਤਾ ਤੇ ਇਸ ਗੁਰੂ ਪਿਆਰੇ ਨੇ ਮੌਕੇ ਦੀ ਸਲਤਨਤ ਦੀ ਪਰਵਾਹ ਨਾ ਕਰਦਿਆਂ ਸਤਿਗੁਰੂ ਜੀ ਤੇ ਇਸ ਬਿਪਤਾ ਦੇ ਸਮੇਂ ਆਪਾ ਨਿਛਾਵਰ ਕਰਨ ਦੀ ਹੱਦ ਤੱਕ ਹਰ ਪ੍ਰਕਾਰ ਦੀ ਸੇਵਾ ਕਰਕੇ ਆਪਣਾ ਲੋਕ ਪਰਲੋਕ ਸਵਾਰਿਆ। ਸੱਤ ਸੱਤ ਪੋਹ ਦਾ ਦਿਨ ਸਤਿਗੁਰੂ ਜੀ ਸਿੰਘਾਂ ਨਾਲ ਇਸ ਘਰ ਵਿੱਚ ਰਹੇ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਸੁਣ ਜਾਂ ਆਪਾਂ ਜ਼ਿਕਰ ਕੀਤਾ ਸੀ ਇਤਿਹਾਸ ਤੋਂ ਕਿ ਭਾਈ ਬਚਿੱਤਰ ਸਿੰਘ ਜੀ ਮਲਕਪੁਰ ਰੰਗੜਾ ਦੇ ਮੈਦਾਨ ਵਿੱਚ ਦੁਸ਼ਮਣਾਂ ਨਾਲ ਲੋਹਾ ਲੈਂਦਿਆਂ ਗੰਭੀਰ ਜ਼ਖਮੀ ਹੋ ਗਏ ਸਨ। ਉਹ ਭਾਈ ਬਚਿੱਤਰ ਸਿੰਘ ਜੀ ਹੋਰਾਂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਮਦਨ ਸਿੰਘ ਜੀ ਤੇ ਹੋਰ ਕੁਝ ਸਿੰਘਾਂ ਨੇ ਜ਼ਖਮੀ ਹਾਲਾਤ ਵਿੱਚ ਪਿਆਂ ਨੂੰ ਘੋੜੇ ਤੇ ਪਾ ਕੇ ਸਤਿਗੁਰੂ ਜੀ ਦੇ ਪਾਸ ਲੈ ਆਂਦਾ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਹਾਲਾਤ ਬਹੁਤ ਗੰਭੀਰ ਸੀਗੀ ਭਾਈ ਸਾਹਿਬ ਦੀ, ਤਾਂ ਵੈਰੀਆਂ ਨੂੰ ਇਸ ਯੋਧੇ ਨੇ ਹਿੱਕ ਡਾਹ ਕੇ ਰੋਕੀ ਰੱਖਿਆ ਸੀ ਤੇ ਸਰੀਰ ਉੱਪਰ ਅਨੇਕਾਂ ਹੀ ਜ਼ਖਮ ਹੋ ਚੁੱਕੇ ਸਨ। ਘਰ ਵਿੱਚ ਹੀ ਇੱਥੇ ਕੋਟਲਾ ਨਿਹੰਗ ਖਾਨ ਵਿੱਚ ਆ ਕੇ ਨਿਹੰਗ ਖਾਨ ਦੇ ਘਰ ਦੇ ਵਿੱਚ ਹੀ ਭਾਈ ਸਾਹਿਬ ਦੇ ਜ਼ਖਮਾਂ ਦੀ ਮਰਹਮ ਪੱਟੀ ਕੀਤੀ ਗਈ। ਸਤਿਗੁਰੂ ਜੀ ਤੇ ਸਿੰਘਾਂ ਦੀ ਖਾਤਰਦਾਰੀ ਕਰਨ ਵਿੱਚ ਇੱਥੇ ਭਾਈ ਨਿਹੰਗ ਖਾਨ ਦੀ ਜਿਹੜੀ ਬੱਚੀ ਸੀਗੀ ਬੀਬੀ ਮੁਮਤਾਜ, ਉਹ ਸਭ ਤੋਂ ਮੋਹਰੇ ਸੀ। ਕਾਇਲਾਂ ਦੇ ਸਾਹਿਬਜ਼ਾਦਿਆਂ ਨੂੰ ਸਤਿਗੁਰੂ ਜੀ ਦੇ ਪਾਸ ਛੱਡ ਕੇ ਪੰਜ ਪਿਆਰੇ ਇਸ ਇਲਾਕੇ ਦੀ ਅਤੇ ਆਲੇ ਦੁਆਲੇ ਦੇ ਹਾਲਾਤਾਂ ਦੀ ਸੂਹ ਲੈਣ ਲਈ ਦਿਨ ਦੇ ਚੜ੍ਹਾਅ ਨਾਲ ਕੋਟਲਾ ਨਿਹੰਗ ਖਾਂ ਤੋਂ ਬਾਹਰ ਗਏ ਤੇ ਇਸ ਹਾਲਾਤ ਵਿੱਚ ਵੀ ਉਹਨਾਂ ਨੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਭਾਲਣ ਲਈ ਇੱਕ ਸਥਾਨ ਤੇ ਗੁਰਮਤਾ ਕੀਤਾ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਯਾਦਗਾਰ ਪੰਜ ਪਿਆਰੇ ਸੁਸ਼ੋਭਿਤ ਹੈ।
ਹਜੇ ਉਹ ਇਹ ਵਿਚਾਰ ਕਰ ਹੀ ਰਹੇ ਸਨ, ਗੁਰਮਤਾ ਕਰ ਹੀ ਰਹੇ ਸਨ ਕਿ ਇਹਨਾਂ ਨੂੰ ਇੱਕ ਘੋੜਸਵਾਰ ਜੋ ਗੁਰੂ ਜੀ ਦਾ ਹੁਕਮ ਲੈ ਕੇ ਆਉਂਦਾ ਹੈ, ਉੱਥੇ ਪੁੱਛਦਾ ਹੈ ਅਤੇ ਦੱਸਦਾ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਅਗਲੇ ਪੜਾਅ ਲਈ ਤਿਆਰੀ ਕਰ ਲਈ ਹੈ, ਸੋ ਜਲਦੀ ਤੋਂ ਜਲਦੀ ਵਾਪਸ ਆ ਜਾਵੋ। ਸੋ ਇੱਥੇ ਹੀ ਉਹਨਾਂ ਨੂੰ ਇਹ ਵਿਚਾਰ ਆਪਣਾ ਵਿੱਚ ਹੀ ਛੱਡਣਾ ਪਿਆ। ਮਾਤਾ ਗੁਜਰ ਜੀ ਅਤੇ ਮਾਤਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਉਹ ਭਾਲ ਕਰਨ ਦਾ ਸੋਚ ਰਹੇ ਸਨ। ਚੌਧਰੀ ਨਿਹੰਗ ਖਾਂ ਪਾਸੋਂ ਚੱਲ ਕੇ ਹੁਣ ਆਪਾਂ ਦੇਖਾਂਗੇ ਚਮਕੌਰ ਪੁੱਜਣ ਤੱਕ ਦਾ ਜਿਹੜਾ ਸਫ਼ਰ ਇਤਿਹਾਸ ਦਾ। ਦਿਨ ਢਲਣ ਤੱਕ, ਸੱਤ ਪੋਹ ਦੇ ਦਿਨ ਢਲਣ ਤੋਂ ਪਹਿਲਾਂ ਹੀ ਗੁਰੂ ਜੀ ਨੇ ਸਿੰਘਾਂ ਨੂੰ ਕੋਟਲਾ ਨਿਹੰਗ ਖਾਂ ਤੋਂ ਕੂਚ ਕਰਨ ਦਾ ਹੁਕਮ ਦੇ ਦਿੱਤਾ ਸੀ। ਭਾਈ ਨਿਹੰਗ ਖਾਂ ਨੂੰ ਗੁਰੂ ਸਾਹਿਬ ਨੇ ਕੋਈ ਵਿਸ਼ਵਾਸ ਵਾਲਾ ਵਿਅਕਤੀ ਨਾਲ ਭੇਜਣ ਲਈ ਆਖਿਆ, ਤਾਂ ਜੋ ਕੋਈ ਉਹ ਉਹਨਾਂ ਨੂੰ ਚਮਕੌਰ ਦਾ ਸੁਰੱਖਿਅਤ ਰਸਤਾ ਦੱਸਣ ਲਈ ਮਦਦਗਾਰ ਹੋਵੇ। ਭਾਈ ਨਿਹੰਗ ਖਾਂ ਨੇ ਅਜਿਹੇ ਬਿਖਮ ਸਮੇਂ ਸੇਵਾ ਲਈ ਆਪਣਾ ਪੁੱਤਰ ਆਲਮ ਖਾਂ ਹਾਜ਼ਰ ਕੀਤਾ, ਜੋ ਮਾਲਵੇ ਦੇ ਉਸ ਇਲਾਕੇ ਵਿੱਚ ਰਾਏ ਕੱਲਾ ਦੀ ਲੜਕੀ ਨਾਲ ਵਿਆਹਿਆ ਹੋਇਆ ਸੀ ਤੇ ਅਕਸਰ ਉੱਧਰ ਜਾਣ ਆਉਣ ਕਰਕੇ ਉਹ ਰਸਤਿਆਂ ਦਾ ਚੰਗੀ ਤਰ੍ਹਾਂ ਜਾਣਕਾਰ ਸੀ। ਵਿਦਾਇਗੀ ਲੈਣ ਤੋਂ ਪਹਿਲਾਂ ਸਤਿਗੁਰੂ ਸਾਹਿਬ ਨੇ ਨਿਹੰਗ ਖਾਂ ਦੇ ਪਰਿਵਾਰ ਨੂੰ ਇੱਕ ਕਿਰਪਾਨ, ਢਾਲ ਅਤੇ ਕਟਾਰ ਨਿਸ਼ਾਨੀ ਵਜੋਂ ਦਿੱਤੀ। ਇਹ ਨਿਸ਼ਾਨੀਆਂ ਅੱਜ ਭੱਠਾ ਸਾਹਿਬ ਅਸਥਾਨ ਤੇ ਸੁਸ਼ੋਭਿਤ ਹਨ। ਜਿਵੇਂ ਕਿ ਆਪਾਂ ਹੁਣ ਤੱਕ ਸੁਣਿਆ ਜਾਂ ਪੜ੍ਹ ਲਿਆ ਕਿ ਭਾਈ ਬਚਿੱਤਰ ਸਿੰਘ ਜੀ ਦੀ ਹਾਲਾਤ ਸਤਿਗੁਰੂ ਜੀ ਨੂੰ ਪਤਾ ਸੀਗੀ ਤੇ ਬਹੁਤ ਗੰਭੀਰ ਹੋ ਉਹਨਾਂ ਦੀ ਹਾਲਾਤ ਸੀਗੀ, ਜ਼ਖਮ ਬਹੁਤ ਸੀਗੇ। ਗੁਰੂ ਸਾਹਿਬਾਨ ਨੇ ਉਹਨਾਂ ਦਾ ਮੱਥਾ ਚੁੰਮਿਆ ਅਤੇ ਨਿਹਾਲੋ ਨਿਹਾਲੋ ਨਿਹਾਲ ਕਰ ਦਿੱਤਾ। ਭਾਈ ਬਚਿੱਤਰ ਸਿੰਘ ਜੀ ਦੀ ਦਵਾ ਦਾਰੂ ਦੀ ਜ਼ਿੰਮੇਵਾਰੀ ਭਾਈ ਨਿਹੰਗ ਖਾਨ ਨੂੰ ਦੇ ਕੇ ਗੁਰੂ ਸਾਹਿਬ ਨੇ ਚਮਕੌਰ ਵੱਲ ਚਾਲੇ ਪਾ ਦਿੱਤੇ। ਬਿਪਤਾ ਦੀ ਇਸ ਅਤਿ ਔਖੀ ਘੜੀ ਵਿੱਚੋਂ ਜਦੋਂ ਮੁਗਲੀਆ ਸਲਤਨਤ ਦਾ ਪੱਤਾ ਪੱਤਾ ਗੁਰੂ ਦੇਵ ਜੀ ਅਤੇ ਸਿੰਘਾਂ ਦਾ ਵੈਰੀ ਬਣਿਆ ਹੋਇਆ ਸੀ, ਅਜਿਹੇ ਸਮੇਂ ਵਿੱਚ ਵੀ ਇੱਕ ਮੁਸਲਮਾਨ ਉੱਪਰ ਆਪਣੇ ਤੋਂ ਵੱਧ ਵਿਸ਼ਵਾਸ ਕਰਨਾ ਅਤੇ ਕਲਗੀਧਰ ਜੀ ਦਾ ਉਸ ਪਠਾਨ ਦੇ ਘਰ ਟਿਕਾਣਾ ਕਰਨਾ ਬਹੁਤ ਅਚੰਭਿਤ ਲੱਗਦਾ ਹੈ। ਪਰ ਇਸ ਵਿਸ਼ਵਾਸ ਦਾ ਕਾਰਨ ਆਪਾਂ ਉੱਪਰ ਪੜ੍ਹ ਹੀ ਆਏ ਹਾਂ ਕਿ ਚੌਧਰੀ ਨਿਹੰਗ ਖਾਂ ਤੇ ਉਸ ਦਾ ਪਰਿਵਾਰ ਦੀ ਜਿਹੜੀ ਗੁਰੂ ਚਰਨਾਂ ਉੱਪਰ ਕਿੰਨੀ ਸ਼ਰਧਾ ਸੀ। ਹੁਣ ਅਸੀਂ ਗੱਲ ਕਰਾਂਗੇ ਬੀਬੀ ਮੁਮਤਾਜ਼, ਜੋ ਕਿ ਕੋਟ ਨਿਹੰਗ ਖਾਂ ਦੀ ਬੱਚੀ ਸੀਗੀ। ਜਦੋਂ ਕਿ ਤੁਹਾਨੂੰ ਦੱਸ ਹੀ ਦਿੱਤਾ ਕਿ ਜਦੋਂ ਕਲਗੀਧਰ ਪਾਤਸ਼ਾਹ ਨਿਹੰਗ ਖਾਂ ਦੇ ਉੱਪਰ ਬਖਸ਼ਿਆਂ ਦੀ ਨਜ਼ਰ ਪਾ ਕੇ ਉਸਦੇ ਲੜਕੇ ਆਲਮ ਖਾਂ ਨੂੰ ਨਾਲ ਲੈ ਕੇ ਚਮਕੌਰ ਦੀ ਤਰਫ ਰਵਾਨਾ ਹੋ ਜਾਂਦੇ ਹਨ, ਤਾਂ ਉਸੇ ਵਕਤ ਰੋਪੜ ਦਾ ਜਿਹੜਾ ਫੌਜਦਾਰ ਸੀਗਾ ਜਾਫਰ ਖਾਨ, ਉਸ ਨੂੰ ਵੀ ਇਹ ਸੌ ਪੁੱਜ ਗਈ ਕਿ ਗੁਰੂ ਸਾਹਿਬ ਚੌਧਰੀ ਨਿਹੰਗ ਖਾਂ ਦੇ ਘਰ ਠਹਿਰੇ ਹੋਏ ਸਨ। ਤੇ ਉਹ ਆਪਣੀ ਫੌਜ ਲੈ ਕੇ ਨਾਲ ਜਦੋਂ ਉੱਥੇ ਚੌਧਰੀ ਨਿਹੰਗ ਖਾਂ ਦੇ ਘਰ ਆਉਂਦਾ ਹੈ ਤਾਂ ਉਸਨੂੰ ਪੁੱਛਦਾ ਹੈ ਕਿ ਤੁਹਾਡੇ ਸਾਨੂੰ ਖਬਰ ਮਿਲੀ ਹੈ ਕਿ ਤੁਹਾਡੇ ਘਰ ਗੁਰੂ ਠਹਿਰੇ ਹੋਏ ਸਨ। ਤਾਂ ਚੌਧਰੀ ਨਿਹੰਗ ਖਾਂ ਆਖਦਾ ਕਿ ਇਹ ਗਲਤ ਖਬਰ ਹੈ, ਪਰ ਜਾਫਰ ਖਾਂ ਇਸ ਗੱਲ ਨੂੰ ਤੋਂ ਮੁਨਕਰ ਜਾਂ ਮੰਨ ਮੰਨਣ ਤੋਂ ਇਨਕਾਰ ਕਰਕੇ ਘਰ ਦੀ ਤਲਾਸ਼ੀ ਦੇਣ ਲਈ ਕਹਿੰਦਾ ਹੈ। ਨਿਹੰਗ ਖਾਂ ਨੇ ਬਿਨਾਂ ਕਿਸੇ ਹੀਲ ਹੁੱਜਤ ਦੇ ਇਜਾਜ਼ਤ ਦੇ ਦਿੱਤੀ, ਕਿਉਂਕਿ ਇਸ ਸਮੇਂ ਤੋਂ ਪਹਿਲੇ ਹੀ ਸਤਿਗੁਰੂ ਜੀ ਉਸ ਸਥਾਨ ਤੋਂ ਅਗਲੇ ਪੜਾਅ ਲਈ ਕੂਚ ਕਰ ਚੁੱਕੇ ਸਨ। ਮੁਗਲੀਆ ਸਿਪਾਹੀਆਂ ਨੇ ਜਾਂ ਫੌਜ ਨੇ ਉਸ ਹਵੇਲੀ ਦਾ ਚੱਪਾ ਚੱਪਾ ਛਾਣ ਮਾਰਿਆ, ਪਰ ਕਿਸੇ ਵੀ ਸਿੰਘ ਜਾਂ ਸਤਿਗੁਰੂ ਜੀ ਦਾ ਕੋਈ ਥਹੁ ਪਤਾ ਨਾ ਲੱਗਾ। ਜਾਣ ਤੋਂ ਪਹਿਲਾਂ ਉਹ ਇੱਕ ਕਮਰੇ ਦੇ ਮੂਹਰੇ ਖੜੋ ਗਏ ਜਿਸ ਦਾ ਦਰਵਾਜ਼ਾ ਬੰਦ ਸੀ। ਇਸ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਆਪਣੀ ਬਹੁਤ ਗੰਭੀਰ ਹਾਲਾਤ ਵਿੱਚ ਚਾਰਪਾਈ ਤੇ ਲੇਟੇ ਅੰਤਿਮ ਸਵਾਸ ਲੈ ਰਹੇ ਸਨ। ਸਤਿਗੁਰੂ ਜੀ ਦੇ ਚਲੇ ਜਾਣ ਤੋਂ ਬਾਅਦ ਭਾਈ ਸਾਹਿਬ ਦੀ ਹਾਲਾਤ ਪਹਿਲਾਂ ਨਾਲੋਂ ਹੋਰ ਗੰਭੀਰ ਹੁੰਦੀ ਗਈ। ਚੌਧਰੀ ਨਿਹੰਗ ਖਾਨ ਦੀ ਬੱਚੀ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਜੀ ਦੀ ਗੰਭੀਰ ਹਾਲਾਤ ਵਿੱਚ ਦੇਖਭਾਲ ਕਰ ਰਹੀ ਸੀ।
ਜਾਫਰ ਖਾਨ ਨੇ ਜਦੋਂ ਉਸ ਕਮਰੇ ਦੀ ਤਲਾਸ਼ੀ ਦੇਣ ਲਈ ਕਿਹਾ ਤਾਂ ਗੁਰੂ ਪਿਆਰਾ ਨਿਹੰਗ ਖਾਂ ਬੋਲੇ ਕਿ ਇਸ ਕਮਰੇ ਵਿੱਚ ਮੇਰੀ ਲੜਕੀ ਅਤੇ ਦਾਮਾਦ ਆਰਾਮ ਕਰ ਰਹੇ ਹਨ। ਤੇ ਜਾਫਰ ਖਾਨ ਨੇ ਉਸ ਗੱਲ ਨੂੰ ਮੰਨ ਕੇ ਉਸ ਤੋਂ ਖਿਮਾ ਮੰਗਦੇ ਹੋਇਆਂ ਉੱਥੋਂ ਰੁਖਸਤ ਹੋ ਗਿਆ। ਗੁਰੂ ਭਾਣੇ ਵਿੱਚ ਜਿਸ ਦਿਨ ਉੱਧਰ ਚਮਕੌਰ ਸਾਹਿਬ ਵਿੱਚ ਸਾਰੇ ਸਿੰਘ ਸ਼ਹਾਦਤ ਪਾ ਚੁੱਕੇ ਸਨ, ਉੱਧਰ ਇਹ ਗੁਰੂ ਪਿਆਰਾ ਵੀ ਤੇਈ ਦਸੰਬਰ ਨੂੰ ਸੱਚਖੰਡ ਪਿਆਨਾ ਕਰ ਜਾਂਦਾ ਹੈ। ਚੌਧਰੀ ਨਿਹੰਗ ਖਾਂ ਫਿਰ ਭਾਈ ਗੁਰਸਾ ਸਿੰਘ ਅਤੇ ਭਾਈ ਬੱਗਾ ਸਿੰਘ ਜਿਹੇ ਗੁਰਸਿੱਖਾਂ ਨੂੰ ਸੱਦ ਕੇ ਇਹਨਾਂ ਰਾਹੀਂ ਆਪਣੀ ਹਵੇਲੀ ਦੇ ਪਿਛਵਾੜੇ ਖੂਹ ਨਜ਼ਦੀਕ ਭਾਈ ਸਾਹਿਬ ਦਾ ਅੰਤਮ ਸੰਸਕਾਰ ਕਰਦਾ ਹੈ, ਜਿੱਥੇ ਭਾਈ ਸਾਹਿਬ ਦੀ ਯਾਦ ਵਿੱਚ ਕੋਟਲਾ ਨਿਹੰਗ ਖਾਂ ਵਿਖੇ ਅਸਥਾਨ ਵੀ ਬਣਿਆ ਹੋਇਆ ਹੈ। ਸਮਾਂ ਪਾ ਕੇ ਫਿਰ ਜਦੋਂ ਭਾਈ ਨਿਹੰਗ ਖਾਂ ਦੇ ਪਰਿਵਾਰ ਨੇ ਬੀਬੀ ਮੁਮਤਾਜ਼ ਦੇ ਨਿਕਾਹ ਦੀ ਗੱਲ ਚਲਾਈ, ਤਦੋਂ ਉਸ ਸਿਦਕ ਦੀ ਮੂਰਤ ਗੁਰੂ ਕੀ ਪਿਆਰੀ ਨੇ ਬੜੇ ਅਦਬ ਨਾਲ ਆਪਣੇ ਮਾਤਾ ਪਿਤਾ ਨੂੰ ਕਿਹਾ ਕਿ ਅੱਬਾ ਜਾਨ, ਜਿਸ ਦਿਨ ਤੁਸੀਂ ਹਵੇਲੀ ਦੀ ਤਲਾਸ਼ੀ ਲੈਣ ਆਏ, ਫੌਜਦਾਰ ਨੂੰ ਇਹ ਲਫ਼ਜ਼ ਬੋਲੇ ਸਨ ਕਿ ਇਸ ਕਮਰੇ ਅੰਦਰ ਮੇਰੀ ਲੜਕੀ ਅਤੇ ਮੇਰਾ ਦਮਾਦ ਸੁੱਤੇ ਪਏ ਹਨ। ਮੈਂ ਤਾਂ ਉਸੇ ਦਿਨ ਹੀ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਮੰਨ ਲਿਆ ਸੀ। ਸੋ ਇਹ ਇੱਕ ਸ਼ਹੀਦ ਦੀ ਪਤਨੀ ਕਿਸੇ ਹੋਰ ਨੂੰ ਆਪਣਾ ਹੁਣ ਪਤੀ ਨਹੀਂ ਮੰਨ ਸਕਦੀ। ਇਤਿਹਾਸ ਦੱਸਦਾ ਹੈ ਕਿ ਇਸ ਬੀਬੀ ਨੇ ਤਕਰੀਬਨ ਇੱਕ ਸੌ ਤੀਹ ਵਰਸ ਦੀ ਉਮਰ ਪੂਰੇ ਸਿਦਕ ਵਿੱਚ ਰਹਿੰਦਿਆਂ ਅੱਲਾ ਦੀ ਬੰਦਗੀ ਕਰਦਿਆਂ ਗੁਰੂ ਚਰਨਾਂ ਨਾਲ ਸੁਰਤ ਜੋੜ ਕੇ ਬਸ ਬਸਰ ਕੀਤੀ ਤੇ ਇਸੇ ਸਥਾਨ ਤੇ ਅੱਜ ਕੱਲ੍ਹ ਬੀਬੀ ਮੁਮਤਾਜ਼ ਜੀ ਦੀ ਯਾਦ ਵਿੱਚ ਗੁਰਦੁਆਰਾ ਮੁਮਤਾਜ਼ ਸਾਹਿਬ ਵੀ ਉਸਰਿਆ ਹੋਇਆ ਹੈ। ਅਗਲਾ ਇਤਿਹਾਸ ਰਾਏ ਕੱਲਾ, ਜੋ ਕਿ ਆਲਮ ਖਾਨ ਦਾ ਸਹੁਰਾ ਸੀਗਾ, ਆਪਾਂ ਥੋੜ੍ਹਾ ਉਸ ਬਾਰੇ ਜਾਣਾਂਗੇ। ਇਹ ਰਾਏਕੋਟ ਦਾ ਸਰਦਾਰ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਨਿਕਲੇ ਤਾਂ ਇਸ ਰਾਏ ਕੱਲੇ ਨੇ ਸਤਿਗੁਰੂ ਜੀ ਨੂੰ ਰਾਏਕੋਟ ਆਪਣੇ ਘਰ ਰੱਖ ਕੇ ਤਨ ਮਨ ਧਨ ਨਾਲ ਸੇਵਾ ਕੀਤੀ। ਸਤਿਗੁਰੂ ਜੀ ਅਤੇ ਸਿੱਖ ਸੰਗਤਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਵੀ ਇਸੇ ਦੇ ਹਲਕਾਰੇ ਨੂਰੇ ਮਾਹੀ ਨੇ ਲੰਮੇ ਜੱਟਪੁਰੇ ਲਿਆ ਕੇ ਦਿੱਤੀ ਸੀ। ਇਸ ਰਾਏ ਕੱਲੇ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਆਪਣੀ ਤਲਵਾਰ ਇਸ ਪਰਿਵਾਰ ਨੂੰ ਬਖਸ਼ਿਸ਼ ਦੇ ਰੂਪ ਵਿੱਚ ਦਿੱਤੀ ਸੀ। ਉਸ ਤੋਂ ਬਾਅਦ ਆਪਾਂ ਅੱਜ ਥੋੜ੍ਹਾ ਜਿਹਾ ਇਤਿਹਾਸ ਪੜ੍ਹਾਂਗੇ ਗਨੀ ਖਾਂ ਤੇ ਨਬੀ ਖਾਂ ਪਠਾਨ, ਜੋ ਕਿ ਨਿਹੰਗ ਖਾਂ ਦੀ ਭੂਆ ਉਮਰੀ ਦੇ ਪੁੱਤਰ ਵੀ ਸਨ। ਇਹ ਦੋਵੇਂ ਪਠਾਨ ਭਰਾ ਮਾਛੀਵਾੜੇ ਦੇ ਵਸਨੀਕ ਤੇ ਚੌਧਰੀ ਨਿਹੰਗ ਖਾਂ ਦੀ ਭੂਆ, ਜਿਵੇਂ ਕਿ ਆਪਾਂ ਦੱਸਿਆ, ਉਹਨਾਂ ਦੇ ਪੁੱਤਰ ਨੇ। ਜਦ ਗੁਰਦੇਵ ਪਿਤਾ ਜੀ ਚਮਕੌਰ ਦੀ ਗੜ੍ਹੀ ਪੰਥ ਦੇ ਹੁਕਮ ਨਾਲ ਛੱਡ ਕੇ ਮਾਛੀਵਾੜੇ ਪੁੱਜੇ ਤਦ ਇਹਨਾਂ ਦੋਵਾਂ ਭਰਾਵਾਂ ਨੇ ਅਤੀ ਪਿਆਰ ਨਾਲ ਗੁਰੂ ਸਾਹਿਬ ਦੀ ਹਰ ਪ੍ਰਕਾਰ ਨਾਲ ਸੇਵਾ ਕੀਤੀ। ਜਦ ਕਲਗੀਧਰ ਪਿਤਾ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਨਿਕਲੇ ਤਦ ਇਹ ਦੋਵੇਂ ਭਰਾ ਸਤਿਗੁਰੂ ਜੀ ਦਾ ਪਲੰਘ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਦਇਆ ਸਿੰਘ ਦੇ ਨਾਲ ਉਠਾ ਕੇ ਹੇਹਰ ਪਿੰਡ ਤੱਕ ਨਾਲ ਗਏ। ਮਾਛੀਵਾੜੇ ਤੋਂ ਸਤਿਗੁਰੂ ਜੀ ਨੂੰ ਉੱਚ ਦੇ ਪੀਰ ਬਣਾ ਕੇ ਬਾਹਰ ਕੱਢਣ ਦੇ ਕੌਤਕ ਵਿੱਚ ਇਹਨਾਂ ਦੋਵਾਂ ਭਰਾਵਾਂ ਦਾ ਬਹੁਤ ਹੀ ਅਹਿਮ ਯੋਗਦਾਨ ਸੀ। ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਕਲਗੀਧਰ ਜੀ ਨੇ ਇਹਨਾਂ ਨੂੰ ਹੁਕਮਨਾਮਾ ਬਖਸ਼ਿਸ਼ ਕੀਤਾ, ਜੋ ਇਹਨਾਂ ਦੀ ਅੰਸਪਾਸ ਅੱਜ ਵੀ ਪਾਕਿਸਤਾਨ ਵਿੱਚ ਸੁਰੱਖਿਅਤ ਹੈ। ਸਾਹਿਬ ਨੇ ਸਾਹਿਬਾਂ ਨੇ ਇਸ ਵਿੱਚ ਕਿਹਾ ਹੈ ਕਿ ਗਨੀ ਖਾਂ, ਨਬੀ ਖਾਂ ਸਾਨੂੰ ਪੁੱਤਰਾਂ ਤੋਂ ਵੱਧ ਕੇ ਪਿਆਰੇ ਹਨ। ਜਿੱਥੇ ਖਾਲਸੇ ਨੂੰ ਸਤਿਗੁਰੂ ਜੀ ਦਾ ਨਾਦੀ ਪੁੱਤਰ ਹੋਣ ਦਾ ਮਾਣ ਪ੍ਰਾਪਤ ਹੈ, ਉੱਥੇ ਇਹਨਾਂ ਦੋਵਾਂ ਪਠਾਨ ਭਾਈਆਂ ਨੂੰ ਗੁਰੂ ਜੀ ਨੇ ਲਿਖਤੀ ਰੂਪ ਵਿੱਚ ਆਪਣੇ ਫਰਜ਼ੰਦ ਬਣਾ ਕੇ ਮਾਣ ਬਖਸ਼ਿਆ।
ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਤੋਂ ਚੱਲ ਕੇ ਬੂਰ ਮਾਜਰੇ ਪੁੱਜਦੇ ਹਨ। ਇੱਕ ਖੂਹੀ ਤੇ ਰੁਕ ਕੇ ਹੱਥ ਮੂੰਹ ਧੋਤਾ ਤੇ ਜਲ ਛਕਿਆ। ਸਤਿਗੁਰੂ ਜੀ ਦੀ ਪਾਵਨ ਚਰਨ ਛੋਹ ਨਾਲ ਮੁਕੱਦਸ ਹੋਏ ਇਸ ਸਥਾਨ ਤੇ ਅੱਜ ਗੁਰਦੁਆਰਾ ਪਾਤਸ਼ਾਹੀ ਦਸਵੀਂ ਬਣਿਆ ਹੋਇਆ ਹੈ। ਇਸ ਸਥਾਨ ਦਾ ਪਹਿਲਾ ਨਾਮ ਦੀਦਾਰਸਰ ਸੀ। ਇੱਥੇ ਥੋੜ੍ਹੇ ਸਮੇਂ ਥੋੜ੍ਹੇ ਜਿਹੇ ਸਮੇਂ ਦੇ ਮੁਕਾਮ ਦੌਰਾਨ ਸਿੰਘਾਂ ਨੇ ਆਲੇ ਦੁਆਲੇ ਤੋਂ ਵੈਰੀਆਂ ਦੀ ਕਨਸੋਹ ਲਈ, ਜਿਸ ਤੋਂ ਪਤਾ ਲੱਗਿਆ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਵੈਰੀ ਦਲ ਸਤਿਗੁਰੂ ਜੀ ਦੀ ਪੈੜ ਦੱਬਦਾ ਹੋਇਆ ਪਿੱਛਾ ਕਰਦਾ ਮਗਰ ਹੀ ਮਗਰ ਆ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਾਲੀ ਕੁ ਮਰਜੀਵੜਿਆਂ ਦੀ ਫੌਜ ਨਾਲ ਬੂਰ ਮਾਜਰੇ ਤੋਂ ਚੱਲ ਕੇ ਚਮਕੌਰ ਪਿੰਡ ਦੀ ਜੂਹ ਵਿੱਚ ਸਹੀ ਸਲਾਮਤ ਪੁੱਜਦੇ ਹਨ। ਸਤਿਗੁਰੂ ਜੀ ਨੇ ਪਿੰਡ ਤੋਂ ਬਾਹਰ ਇੱਕ ਬਾਗ ਵਿੱਚ ਡੇਰਾ ਲਾਇਆ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਦਮਦਮਾ ਸਾਹਿਬ ਸ਼ੋਭਨੀਕ ਹੈ। ਚਮਕੌਰ ਦੇ ਇਰਦ ਗਿਰਦ ਕੰਡਿਆਲੀਆਂ ਝਾੜੀਆਂ, ਜੰਡ, ਕਰੀਰ ਅਤੇ ਕਾਹੀ ਦਾ ਜੰਗਲ ਸੀ। ਗੁਰੂ ਜੀ ਦੀ ਦ੍ਰਿਸ਼ਟੀ ਵਿੱਚ ਚਮਕੌਰ ਸਾਹਿਬ ਦਾ ਮੈਦਾਨ ਪਹਿਲਾਂ ਤੋਂ ਹੀ ਘੁੰਮ ਰਿਹਾ ਸੀ, ਕਿਉਂਕਿ ਜੰਗੀ ਦ੍ਰਿਸ਼ਟੀਕੋਣ ਤੋਂ ਇਸ ਨਗਰ ਦੀ ਮਹੱਤਤਾ ਆਪ ਜੀ ਪਹਿਲਾਂ ਹੀ ਵੀ ਅਜਮਾ ਚੁੱਕੇ ਸਨ। ਸਤਾਰਾਂ ਸੌ ਉਣਾਹਠ ਨੂੰ ਗੁਰੂ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਹੋਇਆਂ ਇਸ ਸਥਾਨ ਤੇ ਦੋ ਮੁਗਲ ਜਰਨੈਲਾਂ ਅਲ ਅਲਫ ਖਾਂ ਤੇ ਸੈਦਾ ਬੈਗ ਦੀ ਅਗਵਾਈ ਵਿੱਚ ਮੁਗਲੀਆ ਫੌਜ ਦੀ ਟੁਕੜੀ ਨਾਲ ਹੋਈ ਵਿਜੇਤਾ ਝੜਪ ਨੇ ਚਮਕੌਰ ਦੀ ਜੰਗੀ ਮਹੱਤਤਾ ਗੁਰੂ ਜੀ ਦੀ ਸਮ੍ਰਿਤੀ ਵਿੱਚ ਸਥਿਰ ਕੀਤੀ ਹੋਈ ਸੀ। ਇਸ ਯੁੱਧ ਵਿੱਚ ਸੈਦ ਖਾਂ ਸਤਿਗੁਰੂ ਜੀ ਦੀ ਇੱਕ ਝਲਕ ਪਾਉਂਦੇ ਸਾਰ ਹੀ ਗੁਰੂ ਸਾਹਿਬ ਦਾ ਮੁਰੀਦ ਹੋ ਗਿਆ ਤੇ ਫਿਰ ਖਾਲਸਾਈ ਯੋਧਿਆਂ ਵੱਲ ਹੋ ਕੇ ਉਹ ਗੁਰੂ ਸਾਹਿਬ ਦੇ ਪੱਖ ਵਿੱਚ ਲੜਿਆ ਅਤੇ ਅਲਫ ਖਾਂ ਬਾਕੀ ਬਚਦੀ ਸੈਨਾ ਨਾਲ ਮੈਦਾਨੇ ਜੰਗ ਵਿੱਚੋਂ ਭੱਜ ਗਿਆ ਸੀ। ਸਤਿਗੁਰੂ ਜੀ ਦੀ ਯਾਦ ਨੂੰ ਤਰੋ ਤਾਜ਼ਾ ਕਰਦਾ ਗੁਰਸਥਾਨ ਗੁਰਦੁਆਰਾ ਰਣਜੀਤਗੜ੍ਹ ਇਸ ਅਸਥਾਨ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਦੇ ਇਸ ਚਮਕੌਰ ਦੇ ਬਾਬਤ ਜੋ ਅੱਲਾ ਯਾਰ ਖਾਂ ਜੋਗੀ ਨੇ ਆਪਣੇ ਕਲਮ ਰਾਹੀਂ ਲਿਖਿਆ ਹੈ, ਉਹ ਹੈ ਕਿ ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਯੇ ਵਹੀ ਹੈ, ਕਲ ਲੂਟ ਕੇ ਜਿਸ ਜਗ੍ਹਾ ਸੇ ਜਾਨਾ ਯੇ ਵਹੀ ਹੈ, ਜਿਸ ਜਾ ਪੈ ਹੈ ਬੱਚੋਂ ਕੋ ਕਟਾਨਾ ਯੇ ਵਹੀ ਹੈ, ਮਟੀ ਕਹਿ ਦੇਤੀ ਹੈ ਠਿਕਾਨਾ ਯੇ ਵਹੀ ਹੈ। ਇਸੇ ਪਿੰਡ ਦੇ ਵਿੱਚ ਦੋ ਰਾਜਪੂਤ ਭਰਾ ਸਨ, ਇੱਕ ਦਾ ਨਾਮ ਜਗਤ ਰਾਏ ਤੇ ਦੂਸਰੇ ਦਾ ਨਾਮ ਰੂਪਚੰਦ, ਜਾਂ ਕਿ ਕਿਤੇ ਕਿਤੇ ਇਤਿਹਾਸ ਦੇ ਵਿੱਚ ਉਸ ਬੁੱਧੀ ਚੰਦ ਵੀ ਲਿਖਿਆ ਹੁੰਦਾ। ਇਹਨਾਂ ਕੋਲ ਉੱਚੇ ਟਿੱਬੇ ਦੇ ਉੱਪਰ ਇੱਕ ਕਿਲ੍ਹਾ ਨੁਮੀ ਕੱਚੀ ਗੜ੍ਹੀ ਸੀ। ਸਤਿਗੁਰੂ ਜੀ ਨੇ ਪੰਜ ਸਿੰਘ ਇਹਨਾਂ ਰਾਜਪੂਤਾਂ ਪਾਸ ਗੜ੍ਹੀ ਦਾ ਕਬਜ਼ਾ ਦੇਣ ਲਈ ਭੇਜੇ। ਜਗਤ ਰਾਏ ਨੇ ਆਪਣੀ ਹਵੇਲੀ ਗੁਰੂ ਸਾਹਿਬ ਨੂੰ ਦੇਣ ਤੋਂ ਮਨਾ ਕਰ ਦਿੱਤਾ ਤੇ ਬਾਅਦ 'ਚ ਪਰ ਜਦੋਂ ਛੋਟੇ ਜਿਹੜੇ ਕਿ ਭਾਈ ਆਪਣੇ ਦੂਸਰੇ ਰੂਪਚੰਦ ਨੂੰ ਪਤਾ ਲੱਗਦਾ ਤਾਂ ਉਹ ਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਦਾ ਤੇ ਬੇਨਤੀ ਕਰਦਾ ਹੈ ਕਿ ਤੁਸੀਂ ਮੇਰੇ ਹਿੱਸੇ ਦੀ ਅੱਧੀ ਹਵੇਲੀ ਵਰਤ ਸਕਦੇ ਹੋ ਜਾਂ ਤੁਹਾਡੇ ਹਵਾਲੇ ਹੈ, ਗੁਰੂ ਸਾਹਿਬ ਨੂੰ ਆਖਦਾ ਤੇ ਆਖਦਾ ਹੈ ਕਿ ਗੜ੍ਹੀ ਭਾਵੇਂ ਕੱਚੀ ਹੈ, ਆਪ ਜੀ ਦੇ ਅਨੰਦਪੁਰ ਕਿਲ੍ਹਿਆਂ ਦੀ ਬਰਾਬਰੀ ਤਾਂ ਨਹੀਂ ਕਰ ਸਕਦੀ, ਪਰ ਫਿਰ ਵੀ ਰੜੇ ਮੈਦਾਨ ਨਾਲੋਂ ਆਪ ਜੀ ਦੀ ਰੱਖਿਆ ਦੇ ਲਈ ਇਹ ਕਾਫੀ ਸਹਾਇਕ ਹੋਵੇਗੀ। ਸਤਿਗੁਰੂ ਜੀ ਨੇ ਜਿੱਥੇ ਰੂਪਚੰਦ ਨੂੰ ਇਸ ਇਸ ਗੱਲ ਤੋਂ ਬੇਅੰਤ ਬਕ- ਅਸੀਸਾਂ ਬਖਸ਼ੀਆਂ, ਉੱਥੇ ਹੀ ਖੁਸ਼ ਹੋ ਕੇ ਕਾਫੀ ਸਾਰੀਆਂ ਸੋਨੇ ਦੀਆਂ ਮੋਹਰਾਂ ਦੇ ਕੇ ਉਸ ਨੂੰ ਵਿਦਾ ਕੀਤਾ ਅਤੇ ਸਿੰਘਾਂ ਨੂੰ ਗੜ੍ਹੀ ਅੰਦਰ ਦਖਲ ਦੇਣ ਦਾ ਹੁਕਮ ਦਿੱਤਾ। ਜਦੋਂ ਸਿੰਘਾਂ ਨੇ ਗੜ੍ਹੀ ਵੱਲ ਕੂਚ ਕੀਤਾ, ਜਗਤ ਰਾਏ ਆਪਣੇ ਆਪ ਹੀ ਗੜ੍ਹੀ ਖਾਲੀ ਕਰ ਗਿਆ। ਗੁਰੂਦੇਵ ਜੀ ਅਤੇ ਸਾਰੇ ਸਿੰਘ ਹੁਣ ਗੜ੍ਹੀ ਅੰਦਰ ਦਾਖਲ ਹੋ ਗਏ ਤੇ ਗੜ੍ਹੀ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ।
ਇੱਥੇ ਹੀ ਗੁਰੂ ਜੀ ਸਿੰਘਾਂ ਨੂੰ ਉਪਦੇਸ਼ ਦਿੰਦੇ ਹਨ ਕਿ ਖਾਲਸਾ ਜੀ, ਤੁਸੀਂ ਹਮੇਸ਼ਾ ਆਪਣਾ ਜੀਵਨ ਵਿੱਚ ਚਾਰਾਂ ਦੀ ਓਟ ਲੈਣੀ ਹੈ। ਪਹਿਲੀ ਓਟ ਹੈ ਅਕਾਲ ਪੁਰਖ ਦੀ, ਦੂਸਰੀ ਗੁਰੂ ਦੀ, ਤੀਸਰੀ ਸੱਚ ਦੀ ਅਤੇ ਚੌਥੀ ਸਵੈ ਓਟ, ਜਦ ਕਿ ਜੋ ਕਿ ਆਪਣੇ ਬਲ ਦੀ। ਜਿੰਨਾ ਚਿਰ ਖਾਲਸਾ ਇਹਨਾਂ ਚੌਹਾਂ ਓਟਾਂ ਦਾ ਧਾਰਨੀ ਰਹੇਗਾ, ਖਾਲਸੇ ਦਾ ਤੇਜ ਦਿਨੋਂ ਦਿਨ ਵਧੇਗਾ। ਜਦ ਜਦੋਂ ਵੀ ਉਹ ਚੌਹਾਂ ਚੋਟਾਂ ਦੇ ਵਿੱਚੋਂ ਇੱਕ ਦਾ ਵੀ ਤਿਆਗ ਕਰੇਗਾ, ਤਦੋਂ ਖਾਲਸੇ ਦਾ ਤੇਜ ਘਟੇਗਾ। ਉਹ ਆਖਦੇ ਹਨ ਕਿ ਪਟਨਾ ਸਿੱਖੀ ਦਾ ਪੰਘੂੜਾ ਸੀ ਅਤੇ ਅਨੰਦਪੁਰ ਸਿੱਖੀ ਦਾ ਸਕੂਲ, ਜਿੱਥੇ ਤੁਸੀਂ ਅਕਾਲ ਪੁਰਖ ਦੇ ਹੁਕਮ ਵਿੱਚ ਸਾਜੇ ਖਾਲਸਾਈ ਪੰਥ ਦੀ ਮਾਣਮੱਤੀ ਜੀਵਨ ਜਾਚ ਸਿੱਖਣਾ ਕੀਤੀ। ਅੱਜ ਇਹ ਚਮਕੌਰ ਦੀ ਧਰਤੀ ਸਿੱਖੀ ਦੀ ਪ੍ਰੀਖਿਆ ਦਾ ਅਸਥਾਨ ਹੈ। ਅੱਜ ਇੱਥੇ ਦਸ ਪੀੜ੍ਹੀਆਂ ਦੀ ਪਰਖ ਹੋਣੀ ਹੈ। ਇਹ ਉਹ ਮੁਕੱਦਸ ਅਸਥਾਨ ਹੈ ਜਿਸ ਥਾਂ ਉੱਤੇ ਉੱਚੀ ਸੁਰਤ ਦੇ ਮਾਲਕਾਂ ਨੇ ਸਵਾ ਸਵਾ ਲੱਖ ਨਾਲ ਲੜਨਾ ਹੈ। ਇਹ ਉਹ ਥਾਂ ਹੈ ਜਿੱਥੇ ਖਾਲਸੇ ਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਗੁਰੂ ਪਦਵੀ ਪ੍ਰਾਪਤ ਕਰਨੀ ਹੈ। ਇਹ ਉਹ ਥਾਂ ਹੈ ਜਿਸ ਅਸਥਾਨ ਨੂੰ ਮੇਰੇ ਬਿੰਦੀ ਦੇ ਨਾਦੀ ਪੁੱਤਰਾਂ ਨੇ ਆਪਣੇ ਖੂਨ ਨਾਲ ਸਿੰਜ ਕੇ ਸਰਬੋਤਮ ਤੀਰਥ ਬਣਾ ਦੇਣਾ ਹੈ। ਗਿਆਨੀ ਸੋਹਣ ਸਿੰਘ ਜੀ ਸੀਤਲ ਇਹਨਾਂ ਬਾਰੇ ਜੋ ਲਿਖਦੇ ਹਨ, ਉਹ ਇੱਕ ਬੈਂਤ ਦੇ ਰੂਪ ਵਿੱਚ ਜੋ ਹੈ ਉਹ ਮੈਂ ਤੁਹਾਡੇ ਸੁਣਾਉਣਾ ਚਾਹੂੰਗਾ। ਇਹਾ ਥਾਂ ਹੈ ਆਪ ਪਰਮਾਤਮਾ ਨੇ ਅੱਜ ਸਿੱਖੀ ਨੂੰ ਜਿੱਥੇ ਅਜਮਾਵਣਾ ਹੈ। ਇਹਾ ਥਾਂ ਹੈ ਪੰਥ ਮਿਟਾਉਣ ਖਾਤਰ ਬਲ ਦੁਸ਼ਮਣਾਂ ਨੇ ਜਿੱਥੇ ਲਾਵਣਾ ਹੈ। ਇਹਾ ਥਾਂ ਅਕਾਲ ਕੇ ਦਾਸ ਜਿੱਥੇ ਸਵਾ ਲੱਖ ਨਾਲ ਇੱਕ ਲੜਾਵਣਾ ਹੈ। ਇਹ ਥਾਂ ਅਜੀਤ ਜੁਝਾਰ ਜਿੱਥੇ ਹੋਲੀ ਖੂਨ ਦੀ ਖੇਡ ਕੇ ਜਾਵਣਾ ਹੈ। ਇਹਾ ਥਾਂ ਹੈ ਮਾਰ ਕੇ ਵੈਰੀਆਂ ਨੂੰ ਝੰਡਾ ਪੰਥ ਦਾ ਜਿੱਥੇ ਝੁਲਾਵਣਾ ਹੈ। ਇਹਾ ਥਾਂ ਹੈ ਕੱਲ੍ਹ ਨੂੰ ਵਾਹਿਗੁਰੂ ਤੋਂ ਜਿੱਥੇ ਸੁਰਖਰੂ ਹੋ ਕੇ ਜਾਵਣਾ ਹੈ। ਪੁੱਤਰ ਵਾਰ ਕਰਤਾਰ ਦੇ ਖਾਲਸੇ ਤੋਂ ਫਿਰ ਧਰਮ ਦਾ ਪਿਤਾ ਸਦਾਵਣਾ ਹੈ। ਇਹਾ ਥਾਂ ਹੈ ਜਿੱਥੋਂ ਦੀ ਧੂੜ ਪਰਸਣ ਕਦੇ ਸੀਤਲਾ ਦੇਵਤਿਆਂ ਆਵਣਾ ਹੈ। ਸਿੰਘਾਂ ਦੀ ਚੜ੍ਹਦੀ ਕਲਾ ਦਾ ਸਬੂਤ। ਗੁਰੂ ਸਾਹਿਬ ਜੀ ਦੇ ਬਚਨ ਸੁਣਨ ਤੋਂ ਬਾਅਦ ਭਾਈ ਦਇਆ ਸਿੰਘ ਤੇ ਹੋਰ ਸਿੰਘਾਂ ਨੇ ਗੁਰੂ ਸਾਹਿਬ ਨੂੰ ਸੀਸ ਨਿਵਾਇਆ ਤੇ ਆਖਦੇ ਹਨ ਕਿ ਗੁਰੂਦੇਵ ਜੀ, ਸੀਸ ਤਾਂ ਅਸੀਂ ਉਸ ਸਮੇਂ ਹੀ ਭੇਟ ਕਰ ਦਿੱਤੇ ਸਨ ਜਦੋਂ ਅਸੀਂ ਆਪ ਜੀ ਦੀ ਸ਼ਰਨ ਆ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਅੱਜ ਉਹ ਮਿੱਟੀ ਦੇ ਸਿਰ ਧੜ ਤੇ ਚੁੱਕੀ ਫਿਰਦੇ ਹਾਂ, ਇਹ ਵੀ ਆਪ ਜੀ ਦੀ ਹੀ ਅਮਾਨਤ ਹੈ। ਜਿੱਥੇ ਵੀ ਆਪ ਜੀ ਇਹਨਾਂ ਨੂੰ ਵਰਤਣਾ ਚਾਹੋ ਵਰਤ ਲਵੋ, ਦਾਸ ਹਾਜ਼ਰ ਹਨ। ਸਿੰਘਾਂ ਦਾ ਉੱਤਰ ਸੁਣ ਕੇ ਸਤਿਗੁਰੂ ਜੀ ਗਦਗਦ ਹੋਏ ਤੇ ਖਾਲਸੇ ਨੂੰ ਅਸੀਸਾਂ ਦਿੱਤੀਆਂ। ਸਿੰਘਾਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡ ਕੇ ਅਸਮਾਨ ਨੂੰ ਗੁੰਜਾ ਦਿੱਤਾ। ਇਹ ਸੁਣ ਕੇ ਬਚਨ ਹਜ਼ੂਰ ਦੇ ਸਿੰਘ ਬੇਨਤੀ ਕਰਦੇ ਤੇ ਹੱਥ ਬੰਨ੍ਹ ਚਾਲੀ ਸੂਰਮੇ ਸਿਰ ਚਰਨੀ ਧਰਦੇ। ਜੋ ਜਨਮੇ ਖੰਡੇ ਧਾਰ ਚੋਂ ਕਦ ਮੌਤੋਂ ਡਰਦੇ, ਜਿਨ੍ਹਾਂ ਦਿਲ ਦਿੱਤੇ ਇਨਕਾਰ ਨਾ ਸਿਰ ਦੇਣੋਂ ਕਰਦੇ। ਜਿਉਂ ਸੜਨ ਪਤੰਗੇ ਲਾਟ ਤੇ ਨਾ ਹੋਕੇ ਭਰਦੇ, ਇਉਂ ਤੱਕਿਓ ਲਾੜੀ ਮੌਤ ਨੂੰ ਸਿੰਘ ਹੱਸ ਹੱਸ ਵਰਦੇ। ਜੋ ਆਸ਼ਿਕ ਕੌਮੀ ਅਣਖ ਦੇ ਸੱਲ ਸੀਨੇ ਜਰਦੇ, ਉਹ ਖੂਨੀ ਨੈਂ ਵਿੱਚ ਸੀਤਲਾ ਤੇਗਾਂ ਤੇ ਤਰਦੇ। ਸਿੰਘਾਂ ਵਿਚਲੀ ਬੀਰਤਾ ਤੇ ਅਣਖ ਦੀ ਚੰਗਿਆੜੀ ਸਤਿਗੁਰੂ ਜੀ ਦੀ ਇਸ ਜੋਸ਼ੀਲੀ ਤਕਰੀਰ ਨਾਲ ਭਾਂਬੜ ਬਣ ਗਈ ਸੀ। ਚਮਕੌਰ ਦੀ ਗੜ੍ਹੀ ਦੇ ਅੰਦਰ ਦਾ ਦ੍ਰਿਸ਼ ਅੱਲਾ ਯਾਰ ਖਾਂ ਜੋਗੀ ਨੇ ਗੰਜੇ ਸ਼ਹੀਦਾਂ ਵਿੱਚ ਬਿਆਨ ਕੀਤਾ ਹੈ ਕਿ ਹੁਣ ਭੁੱਖਣ ਭਾਣੇ ਥਕਾਵਟ ਨਾਲ ਚੂਰ ਹੋਏ ਸਿੰਘਾਂ ਨੇ ਰਾਤ ਦਾ ਆਰਾਮ ਕਰਨ ਲਈ ਉਪਰਾਲੇ ਆਰੰਭੇ। ਠੰਡ ਤੋਂ ਬਚਣ ਲਈ ਆਪਣੇ ਹੀ ਬਸਤਰਾਂ ਦੇ ਛੋਟੇ ਜਿਹੇ ਤੰਬੂ ਬਣਾ ਕੇ ਸਿਰ ਲੁਕਾਉਣ ਦਾ ਵਸੀਲਾ ਬਣਾ ਗਿਆ ਬਣਾਇਆ ਗਿਆ। ਸਾਰੇ ਯੋਧੇ ਆਪਣੇ ਕਮਰ ਕੱਸੇ ਖੋਲ੍ਹ ਕੇ ਬੜੀ ਸ਼ਾਂਤੀ ਨਾਲ ਗੁਰੂ ਸਤਿਗੁਰੂ ਜੀ ਦੇ ਇਰਦ ਗਿਰਦ ਇਕੱਠੇ ਹੋ ਗਏ। ਗੁਰੂ ਜੀ ਨੇ ਸੋਦਰ ਰਹਿਰਾਸ ਪਾਠ ਦਾ ਆਰੰਭ ਕੀਤਾ ਤੇ ਸਾਰੇ ਸਿੰਘਾਂ ਨਾਲ ਰਲ ਕੇ ਕਰਤਾਰ ਦੀ ਸਿਫਤ ਵਿੱਚ ਹਾਜ਼ਰੀ ਲਗਵਾਈ।
ਭੁੱਖੇ ਤ੍ਰਿਹਾਏ, ਠੰਡੇ ਮੌਸਮ ਵਿੱਚ ਮਹੀਨਿਆਂ ਤੋਂ ਵੈਰੀ ਨਾਲ ਲੋਹਾ ਲੈਂਦਿਆਂ ਥੱਕ ਕੇ ਚੂਰ ਹੋਏ ਗੁਰੂ ਦੇ ਲਾਡਲੇ ਗੜ੍ਹੀ ਅੰਦਰ ਪਹੁੰਚ ਕੇ ਜ਼ਮੀਨ ਉੱਪਰ ਹੀ ਘੋੜਿਆਂ ਦੀਆਂ ਕਾਠੀਆਂ ਉੱਪਰ ਪਾਉਣ ਵਾਲੇ ਬਸਤਰ ਵਿਛਾ ਕੇ ਰੜੇ ਮੈਦਾਨ ਹੀ ਲੰਮੇ ਪੈ ਗਏ। ਕੁਝ ਸਿੰਘ ਗੁਰੂ ਸਾਹਿਬ ਵੱਲੋਂ ਲੱਗੀ ਹੋਈ ਜ਼ਿੰਮੇਵਾਰੀ ਤਹਿਤ ਪਹਿਰੇ ਦੀ ਡਿਊਟੀ ਤੇ ਡਟ ਗਏ। ਗੁਰੂ ਸਾਹਿਬ ਵੀ ਸਿੰਘਾਂ ਨੂੰ ਜਗ੍ਹਾ ਜਗ੍ਹਾ ਤਾਇਨਾਤ ਕਰਕੇ ਆਪਣੀ ਇਸ ਗੜ੍ਹੀ ਦੇ ਦੁਛੱਤੇ ਮਕਾਨ ਦੇ ਇੱਕ ਹਿੱਸੇ ਵਿੱਚ, ਜਿੱਥੇ ਸਿੰਘਾਂ ਨੇ ਜ਼ਮੀਨ ਉੱਪਰ ਹੀ ਆਪਣਾ ਬਸਤਰ ਵਿਛਾ ਕੇ ਸਤਿਗੁਰੂ ਜੀ ਦੇ ਆਰਾਮ ਦਾ ਇੰਤਜ਼ਾਮ ਕੀਤਾ ਸੀ, ਉਸ ਕਮਰੇ ਵਿੱਚ ਆਣ ਪੁੱਜੇ। ਥਕਾਵਟ ਨਾਲ ਚੂਰ ਹੋਏ ਸਿੰਘ ਨੀਂਦ ਦੀ ਗੋਦ ਵਿੱਚ ਚਲੇ ਗਏ, ਪਰ ਸਤਿਗੁਰੂ ਜੀ ਆਪਣੇ ਆਸਣ ਤੇ ਆ ਕੇ ਅਕਾਲ ਪੁਰਖ ਦੀ ਮਿੱਠੜੀ ਯਾਦ ਵਿੱਚ ਜੁੜ ਗਏ। ਜਦ ਡੇਢ ਘੜੀ ਇਸ ਤਰ੍ਹਾਂ ਖੁਦਾ ਦੀ ਬੰਦਗੀ ਵਿੱਚ ਸਤਿਗੁਰੂ ਜੀ ਨੇ ਬਤੀਤ ਕੀਤੀ, ਤਦ ਹੌਲੇ ਜਿਹੇ ਉਹ ਆਪਣੇ ਆਸਣ ਤੋਂ ਉੱਠ ਕੇ ਬਾਹਰ ਅਹਾਤੇ ਵਿੱਚ ਆ ਗਏ, ਜਿੱਥੇ ਗੁਰੂ ਦੇ ਪਿਆਰੇ ਸਿੱਖ ਰੜੇ ਮੈਦਾਨ ਆਰਾਮ ਕਰ ਰਹੇ ਸਨ। ਮੇਰੇ ਸਾਈਂ ਜੀ ਬੜੇ ਸਹਿਜੇ ਸਹਿਜੇ ਤੁਰ ਰਹੇ ਸਨ ਕਿ ਉਹਨਾਂ ਦੇ ਮੁਬਾਰਕ ਚਰਨਾਂ ਦੀ ਆਹਟ ਨਾਲ ਮਤਾਂ ਇੰਨੇ ਦਿਨਾਂ ਦੇ ਉਨੀਂਦਰਿਆਂ ਦੇ ਝੰਬੇ ਹੋਏ ਮੇਰੇ ਲਾਡਲਿਆਂ ਦੀ ਨੀਂਦਰ ਵਿੱਚ ਕਿਸੇ ਕਿਸਮ ਦਾ ਖਲਨ ਜਾਂ ਰੁਕਾਵਟ ਨਾ ਆ ਜਾਵੇ। ਇਸ ਵਕਤ ਵੀ ਗੁਰਦੇਵ ਜੀ ਦੀ ਮਨੋਬਿਰਤੀ ਪ੍ਰਭੂ ਸਿਮਰਨ ਵਿੱਚ ਲੀਨ ਸੀ। ਇੰਜ ਪ੍ਰਤੀਤ ਹੋ ਰਿਹਾ ਸੀ ਕਿ ਗੁਰੂ ਉਸ ਕਰਤਾਰ ਨਾਲ ਗੁਫ਼ਤਗੂ ਕਰ ਰਹੇ ਹੋਵਣ। ਹੇ ਮੇਰੇ ਮਾਲਕ ਜੀਓ, ਮੈਂ ਤੇਰੀ ਰਜ਼ਾ ਵਿੱਚ ਖੁਸ਼ ਹਾਂ। ਕਿਰਪਾ ਕਰੋ, ਜਿਸ ਧਰਮ ਕਾਰਜ ਲਈ ਆਪ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ, ਮੈਂ ਉਸ ਨੂੰ ਬਾਖੂਬੀ ਪੂਰੀ ਕਰਕੇ ਸੁਰਖਰੂ ਹੋ ਸਕਾਂ। ਗੁਰੂ ਜੀ ਉਸ ਮਾਲਕ ਦਾ ਸ਼ੁਕਰ ਕਰਦੇ ਚੜ੍ਹਦੀ ਕਲਾ ਵਿੱਚ ਆਰਾਮ ਕਰ ਰਹੇ ਸਿੰਘਾਂ ਵੱਲ ਫੇਰਾ ਮਾਰਦੇ ਤੇ ਆਪਣੀ ਮਿਹਰ ਦ੍ਰਿਸ਼ਟੀ ਪਾਉਂਦੇ ਮਨ ਹੀ ਮਨ ਵਿੱਚ ਅਸੀਸਾਂ ਦਿੰਦੇ ਅੰਤਰ ਆਤਮੇ ਵਿਚਰ ਰਹੇ ਸਨ ਕਿ ਹੇ ਮੇਰੇ ਪਿਆਰੇ, ਮੇਰੇ ਇੱਕ ਹੁਕਮ ਤੋਂ ਆਪਾ ਨਿਛਾਵਰ ਕਰਨ ਵਾਲੇ ਇੱਕ ਅੱਧ ਦਿਨ ਦੇ ਹੀ ਹੁਣ ਮਹਿਮਾਨ ਹਨ। ਕੱਲ੍ਹ ਜਦੋਂ ਘਸਮਾਨ ਦਾ ਯੁੱਧ ਹੋਵੇਗਾ, ਇਹ ਮੇਰੇ ਦਿਲੀ ਪਿਆਰੇ ਵੀ ਮੇਥੋਂ ਸਰੀਰਕ ਸਰੀਰ ਕਰਕੇ ਸਦਾ ਲਈ ਵਿਛੜ ਜਾਣਗੇ। ਚਾਰ ਸਾਹਿਬਜ਼ਾਦੇ ਸਨ, ਪਰ ਹੁਣ ਮੇਰੇ ਕੋਲ ਦੋ ਹੀ ਹਨ। ਸਰੀਰ ਕਰਕੇ ਦੋ ਵਿਛੜ ਚੁੱਕੇ ਹਨ। ਵੱਡੇ ਦੋ ਲਾਲ ਜੋ ਨਾਲ ਹਨ, ਕੱਲ੍ਹ ਯੁੱਧ ਵਿੱਚ ਇਹ ਵੀ ਪ੍ਰਭੂ ਨੂੰ ਪ੍ਰਭੂ ਨੂੰ ਪਿਆਰੇ ਹੋ ਜਾਣਗੇ। ਨਾਲ ਹੀ ਆਪ ਅਜਵੇਂ ਦਿਲ ਨਾਲ ਵਿਚਾਰਾਂ ਕਰ ਰਹੇ ਸਨ ਕਿ ਕਿ ਠੀਕ ਹੈ, ਮੇਰੇ ਸਾਹਿਬਜ਼ਾਦੇ ਤੇ ਪਿਆਰੇ ਸਿੰਘ ਬੈਕੁੰਠ ਦਾ ਆਨੰਦ ਮਾਣਨਗੇ। ਮੇਰੇ ਮਾਲਕ ਦਾ ਜੋ ਮੈਨੂੰ ਹੁਕਮ ਹੋਏਗਾ, ਮੈਂ ਸਿਰ ਮੱਥੇ ਇਸ ਨੂੰ ਪ੍ਰਵਾਨ ਚੜ੍ਹਾਵਾਂਗਾ। सोए हुए शेरों को गले अपने लगाया, सतगुरु ने दलेरों को गले अपने लगाया। थे चार हो अब दो ही, सहर ये भी ना होंगे, हम सब्र करेंगे जो अगर ये भी ना होंगे। ਹੁਣ ਗੁਰੂ ਜੀ ਇਹਨਾਂ ਦਗ ਦਗ ਕਰਦੇ ਚਿਹਰਿਆਂ ਵਾਲੇ ਮਰਜੀਵੜਿਆਂ ਦੇ ਦੀਦਾਰ ਕਰਦੇ ਅਗਾਂਹ ਕਦਮ ਪੁੱਟਣ ਲੱਗੇ ਤਾਂ ਅਗਾਂਹ ਤੁਰਨ ਦਾ ਹੌਸਲਾ ਨਾ ਪਿਆ। ਇੰਜ ਭਾਸ ਰਿਹਾ ਸੀ ਕਿ ਗੁਰਸਿੱਖਾਂ ਦੇ ਅਦੁੱਤੀ ਪਿਆਰ ਨੇ ਸਾਹਿਬਾਂ ਦੇ ਚਰਨਾਂ ਨੂੰ ਗਲਵੱਕੜੀ ਪਾ ਲਈ ਹੋਵੇ। ਹੁਣ ਪ੍ਰੇਮ ਦਾ ਅਦੁੱਤੀ ਸਾਗਰ ਲਬਾ ਲਬ ਭਰ ਕੇ ਉਛਲ ਪਿਆ, ਕਦਮ ਅਗਾਂਹ ਨਾ ਵੱਧ ਸਕੇ। ਮੇਰੇ ਪਿਆਰੇ ਚੋਜੀ ਪ੍ਰੀਤਮ ਸਿੰਘਾਂ ਦੇ ਸਿਰਾਂ ਵੱਲ ਸਿਰ ਸਿਰ ਵਾਲੇ ਪਾਸੇ ਹੋਏ ਤੇ ਬੜੀ ਹੀ ਕੋਮਲਤਾ ਸਹਿਜਤਾ ਦੇ ਨਾਲ ਮਰ ਜੀਵੜੇ ਸਿੰਘਾਂ ਦੇ ਗਲੇ ਅਤੇ ਮੱਥਿਆਂ ਨੂੰ ਚੁੰਮਿਆ ਅਤੇ ਬਾਅਦ ਵਿੱਚ ਬੜੀ ਸਹਿਜਤਾ ਨਾਲ ਸਿੰਘਾਂ ਦੇ ਚਰਨਾਂ ਵਾਲੇ ਪਾਸੇ ਆ ਕੇ ਉਹਨਾਂ ਦੇ ਚਰਨ ਚੁੰਮਣ ਲੱਗੇ। ਵਾਹ ਓਏ ਦਾਤਿਆ! ਆਪਣੇ ਪਿਆਰੇ ਗੁਰਸਿੱਖਾਂ ਪ੍ਰਤੀ ਜੋ ਪਿਆਰ ਦੀ ਇੰਤਹਾ ਸਤਿਗੁਰੂ ਜੀ ਦੇ ਹਿਰਦੇ ਵਿੱਚ ਸੀ, ਉਸ ਨੂੰ ਗੁਰਦੇਵ ਜੀ ਨੇ ਚਮਕੌਰ ਦੀ ਹਵੇਲੀ ਵਿੱਚ ਪ੍ਰਗਟ ਕੀਤਾ। जिन सिंहों ने कल मौत के साहिल था उतरना, कल सुबह था जिन खालसों ने जंग में मरना। बाली से शहीदों को हुआ जब के गुजरना, मुश्किल हुआ इस जा से कदम आगे को धरना। चूमा कभी हलकूम दहन चूमने बैठे, जब पायंती आए तो चरण चूमने बैठे।
ਇਸ ਘੜੀ ਗੁਰੂ ਜੀ ਨੇ ਜਦ ਤੱਕਿਆ ਕਿ ਥਕਾਵਟ ਅਤੇ ਠੰਡ ਨਾਲ ਬੇਸੁਰਤ ਹੋ ਕੇ ਨੀਂਦ ਦੀ ਗੋਦੀ ਵਿੱਚ ਸਿਰ ਸੁੱਟੀ ਆਰਾਮ ਕਰ ਰਹੇ ਸਿੰਘਾਂ ਦੇ ਜੋ ਛੋਟੇ ਦਸਤਾਰੇ ਹਨ, ਉਹ ਸਿਰਾਂ ਤੋਂ ਖਿਸਕ ਗਏ ਹਨ, ਤਾਂ ਗੁਰੂ ਜੀ ਨੇ ਬੜੇ ਸਹਿਜ ਨਾਲ ਸਾਫਿਆਂ ਨੂੰ ਚੁੱਕ ਕੇ ਝਾੜਿਆ ਤੇ ਹੌਲੀ ਜਿਹੀ ਸਿਰਾਂ ਦੇ ਪਾਸੇ ਰੱਖ ਦਿੱਤਾ। ਘੋੜਿਆਂ ਦੀ ਕਾਠੀਆਂ ਤੇ ਬਣਾਏ ਹੋਏ ਸਿਰਹਾਣਿਆਂ ਤੋਂ ਸਿੰਘਾਂ ਦੀਆਂ ਧੌਣਾਂ ਵੀ ਸਰਕੀਆਂ ਹੋਈਆਂ ਸਨ। ਸਰਕੇ ਹੋਏ ਸਿਰਾਂ ਨੂੰ ਸਿੱਧਿਆਂ ਕਰਕੇ ਮੁੜ ਕਾਠੀਆਂ ਤੇ ਟਿਕਾ ਦਿੱਤਾ। ਜਿਸ ਸਿੰਘ ਦੇ ਪਾਵਨ ਕੇਸ ਨੀਂਦ ਵਿੱਚ ਪਏ ਹੋਏ ਦੇ ਖੁੱਲ੍ਹ ਗਏ ਸਨ, ਗੁਰੂ ਸਾਹਿਬ ਨੇ ਹੌਲੀ-ਹੌਲੀ ਝਾੜੇ ਤੇ ਕੇਸਾਂ ਉੱਪਰ ਲੱਗੀ ਮਿੱਟੀ ਨੂੰ ਆਪਣੇ ਮੁਬਾਰਕ ਮਸਤਕ ਨਾਲ ਲਾ ਕੇ ਸਿਜਦਾ ਕੀਤਾ। ਸ਼ਸਤਰ ਵੀ ਬੇਤਰਤੀਬੇ ਹੋਏ ਪਏ ਸਨ। ਗੁਰੂ ਜੀ ਨੇ ਖਿੰਡੇ ਪੁੰਡੇ ਸ਼ਸਤਰਾਂ ਨੂੰ ਵੀ ਤਰਤੀਬਵਾਰ ਸਜਾਇਆ। ਗੁਰੂ ਜੀ ਨੇ ਨੀਂਦ ਵਿੱਚ ਸੁੱਤੇ ਹੋਏ ਆਪਣੇ ਪਿਆਰਿਆਂ ਦੀ ਹਰ ਵਸਤ ਨੂੰ ਤਰਤੀਬ ਦੇ ਕੇ ਸਿੰਘਾਂ ਦੀ ਖੁਦ ਖਿਦਮਤ ਕੀਤੀ। ਯੋਗੀ ਅੱਲਾ ਯਾਰ ਖਾਨ ਲਿਖਦੇ ਨੇ ਕਿ ਖੁਦਾ ਦੀ ਕਸਮ ਹੈ, ਮੈਂ ਕਿਸੇ ਰਹਿਬਰ ਵਿੱਚ ਅਜਿਹੀ ਪਿਆਰ ਨਾਲ ਲਬਰੇਜ਼ ਕਰਨ ਦਾ ਉਪਕਾਰੀ ਗੁਣ ਅਤੇ ਆਪਣੀ ਉੱਮਤ ਨਾਲ ਕਿਸੇ ਪੈਗੰਬਰ ਦਾ ਇਤਨਾ ਇਲਾਹੀ ਪਿਆਰ ਨਹੀਂ ਵੇਖਿਆ, ਜਿਸ ਪਿਆਰ ਦਾ ਇਜ਼ਹਾਰ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਰ ਰਹੇ ਸਨ। ਅੱਲਾ ਯੋਗੀ ਖਾਨ ਜੀ ਲਿਖਦੇ ਹਨ, साफे कभी सिंहों के उठाते थे ज़मीं से, केस इसके जो झाड़े तो ली खाक उसकी थी ज़बीं से। सर ठीक किए सरके हुए बालिश ही से, तरतीब दी हर चीज़ को ला ला के कहीं से। हाशा किसी मुर्शिद में ये ईसार नहीं है, ये प्यार किसी पीर में ज़िन्हार नहीं है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।